ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਕਿੰਨਾ ਚਲਾਕ ਹੈ, ਇੱਕ ਸੌ ਅੱਠ ਮਣਕਿਆਂ ਦੀ ਮਾਲਾ ਗਿਣਦੇ ਸਮੇਂ ਉਸ ਦਾ ਮਨ ਭਟਕਦਾ ਹੈ, ਪਰ ਨੋਟਾਂ ਦੀਆਂ ਗੱਠੀਆਂ ਗਿਣਦੇ ਸਮੇਂ ਮਨ ਇਕਾਗਰ ਹੋ ਜਾਂਦਾ ਹੈ। ਇੱਕ ਛੋਟੀ ਜਿਹੀ ਕਹਾਣੀ। ਇੱਕ ਬੱਚੇ ਦਾ ਜਨਮ ਹੋਣ ਵਾਲਾ ਸੀ। ਉਸਨੇ ਸਵਰਗ ਲੋਕ ਤੋਂ ਧਰਤੀ ਲੋਕ ਤੇ ਆਉਣਾ ਸੀ। ਉਹ ਭਗਵਾਨ ਦੇ ਕੋਲ ਜਾ ਕੇ ਗਿੜਗੜਾਉਣ ਲੱਗਾ, ਕਹਿਣ ਲੱਗਾ, ਪ੍ਰਭੂ ਮੈਨੂੰ ਨੀਚੇ ਨਾ ਭੇਜੋ, ਮ੍ਰਿਤੂ ਲੋਕ ਵਿੱਚ ਮੈਨੂੰ ਨਾ ਭੇਜੋ। ਮੈਂ ਸੁਣਿਆ ਹੈ ਉੱਥੇ ਬਹੁਤ ਕਸ਼ਟ ਆਉਂਦੇ ਹਨ, ਬਹੁਤ ਦੁੱਖ ਆਉਂਦੇ ਹਨ, ਮੈਂ ਨੀਚੇ ਨਹੀਂ ਜਾਣਾ ਚਾਹੁੰਦਾ। ਪ੍ਰਭੂ ਨੇ ਕਿਹਾ, ਜਾਣਾ ਪਵੇਗਾ, ਇਹ ਵਿਧੀ ਦਾ ਵਿਧਾਨ ਹੈ, ਤੇਰਾ ਜਨਮ ਹੋਣਾ ਹੈ, ਸਮਾਂ ਨਿਸ਼ਚਿਤ ਹੈ, ਜਾਣਾ ਹੀ ਹੈ। ਤਾਂ ਉਹ ਬਹੁਤ ਰੋਣ ਲੱਗਾ, ਬਹੁਤ ਗਿੜਗੜਾਉਣ ਲੱਗਾ ਕਿ ਮੈਨੂੰ ਨਾ ਭੇਜੋ। ਤਾਂ ਭਗਵਾਨ ਨੇ ਕਿਹਾ, ਚਿੰਤਾ ਕਿਉਂ ਕਰਦਾ ਹੈ, ਮੈਂ ਤੇਰੇ ਨਾਲ ਉੱਥੇ ਮੌਜੂਦ ਰਹਾਂਗਾ। ਬੱਚਾ ਬੜਾ ਤੇਜ਼ ਸੀ। ਉਸਨੇ ਕਿਹਾ, ਤੁਸੀਂ ਤਾਂ ਨੀਚੇ ਦਿਖਾਈ ਹੀ ਨਹੀਂ ਦਿੰਦੇ, ਆਦ੍ਰਿਸ਼ ਹੋ ਜਾਂਦੇ ਹੋ, ਤਾਂ ਮੈਨੂੰ ਕਿਵੇਂ ਪਤਾ ਚੱਲੇਗਾ ਕਿ ਤੁਸੀਂ ਮੇਰੇ ਨਾਲ ਹੋ? ਭਗਵਾਨ ਨੇ ਕਿਹਾ, ਮੈਂ ਹਰ ਪਲ ਹਰ ਛਣ ਤੇਰੇ ਨਾਲ ਰਹਾਂਗਾ, ਬਸ ਤੂੰ ਚਿੰਤਾ ਨਾ ਕਰ। ਬੱਚੇ ਨੇ ਕਿਹਾ ਭਗਵਾਨ ਨੂੰ, ਮੈਨੂੰ ਇਸ ਗੱਲ ਤੇ ਭਰੋਸਾ ਨਹੀਂ ਹੈ, ਤੁਸੀਂ ਕੁਝ ਅਜਿਹਾ ਠੋਸ ਸਬੂਤ ਦੇਵੋ ਕਿ ਤੁਸੀਂ ਮੇਰੇ ਨਾਲ ਹੋ। ਤਾਂ ਭਗਵਾਨ ਨੇ ਕਿਹਾ, ਚਲੋ ਠੀਕ ਹੈ, ਇੱਕ ਕੰਮ ਕਰਦੇ ਹਾਂ, ਜਦੋਂ ਵੀ ਤੈਨੂੰ ਮੇਰੀ ਯਾਦ ਸਤਾਵੇ ਤੂੰ ਮੈਨੂੰ ਮਹਿਸੂਸ ਕਰਨਾ ਹੋਵੇਗਾ। ਬਸ ਅੱਖਾਂ ਬੰਦ ਕਰਨੀਆਂ, ਅੱਖਾਂ ਬੰਦ ਕਰਕੇ ਦੇਖਣਾ, ਤੈਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦਿਖਣਗੇ, ਇੱਕ ਤੇਰੇ ਪੈਰਾਂ ਦੇ ਨਿਸ਼ਾਨ ਹੋਣਗੇ ਤੇ ਦੂਸਰੇ ਮੇਰੇ ਪੈਰਾਂ ਦੇ ਹੋਣਗੇ। ਬੱਚਾ ਖੁਸ਼ ਹੋਇਆ ਕਿ ਚਲੋ ਭਗਵਾਨ ਜੀ ਨੇ ਮੈਨੂੰ ਦੱਸ ਦਿੱਤਾ ਕਿ ਕਿਸ ਤਰੀਕੇ ਨਾਲ ਉਹ ਸਾਥ ਰਹਿਣਗੇ। ਸਭ ਨਿਸ਼ਚਿਤ ਸੀ। ਉਸ ਦਾ ਜਨਮ ਹੋਇਆ ਅਤੇ ਜਨਮ ਤੋਂ ਬਾਅਦ ਜਦੋਂ ਉਹ ਵੱਡਾ ਹੋਣ ਲੱਗਾ ਤਾਂ ਉਸ ਨੂੰ ਇਹ ਗੱਲ ਯਾਦ ਰਹੀ, ਜਦੋਂ ਵੀ ਉਸਦੇ ਜੀਵਨ ਵਿੱਚ ਕੋਈ ਖੁਸ਼ੀ ਦਾ ਪਲ ਆਉਂਦਾ ਸੀ ਤਾਂ ਉਹ ਅੱਖਾਂ ਬੰਦ ਕਰਕੇ ਦੇਖਦਾ ਸੀ ਤਾਂ ਮਹਿਸੂਸ ਕਰਦਾ ਸੀ, ਉਸ ਨੂੰ ਦਿਖਦਾ ਸੀ ਦੋ ਜੋੜੀ ਪੈਰਾਂ ਦੇ ਨਿਸ਼ਾਨ ਦਿਖ ਰਹੇ ਹਨ। ਉਹ ਬਹੁਤ ਖੁਸ਼ ਹੁੰਦਾ ਸੀ ਕਿ ਭਗਵਾਨ ਜੀ ਨਾਲ ਹਨ। ਇੱਕ ਵਾਰ ਬਚਪਨ ਵਿੱਚ ਸਾਈਕਲ ਤੋਂ ਗਿਰ ਗਿਆ, ਬਹੁਤ ਬੁਰਾ ਐਕਸੀਡੈਂਟ ਹੋਇਆ। ਘਰ ਵਾਪਸ ਆਇਆ, ਦਰਦ ਨਾਲ ਤੜਫ ਰਿਹਾ ਸੀ, ਸੱਟ ਲੱਗੀ ਹੋਈ ਸੀ। ਤਾਂ ਉਸਨੇ ਅੱਖਾਂ ਬੰਦ ਕੀਤੀਆਂ ਦੇਖਣ ਲਈ ਕਿ ਕੀ ਹੋਇਆ, ਭਗਵਾਨ ਕਿੱਥੇ ਗਏ, ਉਹਨਾਂ ਨੇ ਕਿਹਾ ਸੀ ਕਿ ਨਾਲ ਰਹਾਂਗਾ। ਅੱਖਾਂ ਬੰਦ ਕੀਤੀਆਂ ਤਾਂ ਉਸਨੂੰ ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਦਿਖੇ। ਉਸਨੂੰ ਮਨ ਹੀ ਮਨ ਨਿਰਾਸ਼ਾ ਹੋਣ ਲੱਗੀ ਕਿ ਭਗਵਾਨ ਜੀ ਨੇ ਆਪਣਾ ਵਾਅਦਾ ਨਹੀਂ ਪੂਰਾ ਕੀਤਾ, ਆਪਣਾ ਪ੍ਰਣ ਨਹੀਂ ਨਿਭਾਇਆ, ਬਹੁਤ ਜਲਦੀ ਆਪਣਾ ਵਾਅਦਾ ਤੋੜ ਦਿੱਤਾ। ਬਹੁਤ ਦੁਖੀ ਹੋਇਆ, ਪਰ ਕੀ ਕਰ ਸਕਦਾ ਸੀ, ਭਗਵਾਨ ਜੀ ਨਾਲ ਗੱਲ ਤਾਂ ਹੋ ਨਹੀਂ ਸਕਦੀ ਸੀ। ਜੀਵਨ ਵਿੱਚ ਅੱਗੇ ਵਧਿਆ, ਜਿੱਥੇ ਖੁਸ਼ੀਆਂ ਦੇ ਪਲ ਆਉਂਦੇ ਸਨ, ਅੱਖਾਂ ਬੰਦ ਕਰਦਾ ਸੀ ਤਾਂ ਉਸਨੂੰ ਦੋ ਜੋੜੀ ਪੈਰਾਂ ਦੇ ਨਿਸ਼ਾਨ ਦਿਖਦੇ ਸਨ ਤੇ ਜਿੱਥੇ ਕੋਈ ਸੰਕਟ ਆਉਂਦਾ ਸੀ ਉੱਥੇ ਇੱਕ ਜੋੜੀ। ਉਹ ਵੱਡਾ ਹੋ ਕੇ ਬਿਜ਼ਨਸਮੈਨ ਬਣ ਚੁੱਕਿਆ ਸੀ। ਬਿਜ਼ਨਸ ਵਿੱਚ ਘਾਟਾ ਹੋ ਗਿਆ। ਉਸ ਦਿਨ ਘਰ ਆ ਕੇ ਅੱਖਾਂ ਬੰਦ ਕੀਤੀਆਂ ਤਾਂ ਦੇਖਿਆ ਕਿ ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਹਨ। ਜੀਵਨ ਵਿੱਚ ਜਦੋਂ-ਜਦੋਂ ਸੁੱਖ ਆਉਂਦਾ ਸੀ ਉਦੋਂ-ਉਦੋਂ ਦੋ ਜੋੜੀ ਪੈਰਾਂ ਦੇ ਨਿਸ਼ਾਨ ਸਨ ਤੇ ਜਦੋਂ-ਜਦੋਂ ਦੁੱਖ ਆਉਂਦਾ ਸੀ, ਸੰਕਟ ਆਉਂਦਾ ਸੀ, ਇੱਕ ਜੋੜੀ ਪੈਰਾਂ ਦੇ ਨਿਸ਼ਾਨ।
ਇੱਕ ਸਮਾਂ ਉਹ ਵੀ ਆਇਆ ਜਦੋਂ ਉਸਦਾ ਧਰਤੀ ਲੋਕ ਤੋਂ ਵਾਪਸ ਜਾਣ ਦਾ ਸਮਾਂ ਸੀ। ਉਹ ਮੌਤ ਦੇ ਨੇੜੇ ਸੀ ਅਤੇ ਹਸਪਤਾਲ ਵਿੱਚ ਸੀ। ਉਸਨੇ ਇੱਕ ਵਾਰ ਫਿਰ ਅੱਖਾਂ ਬੰਦ ਕੀਤੀਆਂ, ਇਹ ਦੇਖਣ ਲਈ ਕਿ ਇਸ ਸਮੇਂ ਭਗਵਾਨ ਨਾਲ ਹਨ ਕਿ ਨਹੀਂ। ਜਦੋਂ ਉਸਨੇ ਅੱਖਾਂ ਬੰਦ ਕੀਤੀਆਂ, ਉਸਨੂੰ ਫਿਰ ਇੱਕ ਜੋੜੀ ਹੀ ਪੈਰ ਦਿਖਾਈ ਦਿੱਤੇ। ਬਹੁਤ ਦੁਖੀ ਹੋਇਆ ਕਿ ਭਗਵਾਨ ਨੇ ਆਪਣਾ ਵਾਅਦਾ ਨਹੀਂ ਨਿਭਾਇਆ। ਮੌਤ ਤੋਂ ਬਾਅਦ ਜਦ ਉੱਪਰ ਸਵਰਗ ਲੋਕ ਵਿੱਚ ਪਹੁੰਚਿਆ ਤਾਂ ਜਾ ਕੇ ਭਗਵਾਨ ਨੂੰ ਸ਼ਿਕਾਇਤ ਕੀਤੀ ਕਿ ਤੁਸੀਂ ਤਾਂ ਕਿਹਾ ਸੀ ਕਿ ਹਰ ਪਲ ਹਰ ਛਣ ਨਾਲ ਰਹਾਂਗਾ। ਮੇਰੇ ਜੀਵਨ ਵਿੱਚ ਜਦੋਂ ਜਦੋਂ ਉੱਥੇ ਖੁਸ਼ੀਆਂ ਆ ਰਹੀਆਂ ਸਨ, ਉਦੋਂ ਉਦੋਂ ਤਾਂ ਦੋ ਜੋੜੀ ਪੈਰਾਂ ਦੇ ਨਿਸ਼ਾਨ ਸਨ, ਮਤਲਬ ਉਦੋਂ ਤੁਸੀਂ ਨਾਲ ਸੀ, ਪਰ ਜਿੱਥੇ ਸੰਕਟ ਆਇਆ, ਜਿੱਥੇ ਦੁੱਖ ਆਇਆ, ਜਿੱਥੇ ਘਾਟਾ ਪਿਆ ਜਾਂ ਜਿੱਥੇ ਕੋਈ ਹਾਦਸਾ ਹੋਇਆ, ਉੱਥੇ ਇੱਕ ਹੀ ਜੋੜੀ ਪੈਰਾਂ ਦੇ ਨਿਸ਼ਾਨ ਸਨ। ਤੁਸੀਂ ਆਪਣਾ ਵਾਅਦਾ ਕਿਉਂ ਤੋੜਿਆ? ਕਿਉਂ ਨਹੀਂ ਨਿਭਾਇਆ ਆਪਣਾ ਵਾਅਦਾ? ਭਗਵਾਨ ਜੀ ਨੇ ਕਿਹਾ, ਮੇਰੇ ਬੱਚੇ, ਕਿ ਜਦ ਤੂੰ ਸੰਕਟ ਵਿੱਚ ਹੁੰਦਾ ਸੀ, ਜਦ ਤੂੰ ਦੁੱਖ ਵਿੱਚ ਹੁੰਦਾ ਸੀ, ਮੇਰਾ ਦਿਲ ਪਿਘਲ ਜਾਂਦਾ ਸੀ, ਮੈਂ ਭਾਵੁਕ ਹੋ ਜਾਂਦਾ ਸੀ, ਮੈਂ ਤੈਨੂੰ ਗੋਦੀ ਵਿੱਚ ਉਠਾ ਲੈਂਦਾ ਸੀ, ਤੈਨੂੰ ਗੋਦੀ ਵਿੱਚ ਉਠਾ ਕੇ ਚੱਲਦਾ ਸੀ। ਇਸ ਲਈ ਤੈਨੂੰ ਸਿਰਫ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਦਿਖਾਈ ਦਿੰਦੇ ਸਨ, ਉਹ ਮੇਰੇ ਸਨ, ਤੇਰੇ ਨਹੀਂ ਸਨ। ਅਤੇ ਜਦੋਂ ਜਦੋਂ ਖੁਸ਼ੀਆਂ ਸਨ, ਮੈਂ ਤੈਨੂੰ ਚੱਲਣ ਦਿੰਦਾ ਸਾਂ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਕਹਿੰਦਾ ਹੈ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਕਹਿਣ ਲੱਗਦੇ ਹਨ ਕਿ ਤੁਸੀਂ ਤਾਂ ਐਂ ਠੀਕ ਨਹੀਂ ਕੀਤਾ, ਉਹ ਕਰ ਦਿੱਤਾ ਜਾਂ ਆਹ ਕਰ ਦਿੱਤਾ, ਮੈਂ ਤੁਹਾਡੀ ਭਗਤੀ ਕਰਦਾ ਹਾਂ, ਤੁਸੀਂ ਤਾਂ ਮੇਰਾ ਸਾਥ ਨਹੀਂ ਦਿੰਦੇ। ਦਰਅਸਲ ਸੰਕਟ ਬਹੁਤ ਵੱਡਾ ਆਉਂਦਾ ਹੈ, ਪਰ ਜਦੋਂ ਤੁਹਾਡਾ ਵਿਸ਼ਵਾਸ ਭਗਵਾਨ 'ਤੇ ਹੁੰਦਾ ਹੈ ਤਾਂ ਸੰਕਟ ਛੋਟਾ ਹੋ ਜਾਂਦਾ ਹੈ ਅਤੇ ਟਲ ਜਾਂਦਾ ਹੈ। ਕਈ ਸਾਲਾਂ ਤੋਂ ਬਾਅਦ ਜੇ ਤੁਸੀਂ ਪਲਟ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਦਰਦ ਦੁੱਖ ਓਨਾ ਵੱਡਾ ਨਹੀਂ ਸੀ, ਬਸ ਤੁਸੀਂ ਉਸ ਨੂੰ ਵੱਡਾ ਮੰਨ ਲਿਆ ਸੀ। ਅਤੇ ਜਦੋਂ ਤੁਸੀਂ ਰੱਬ ਦੀ ਭਗਤੀ ਕਰ ਰਹੇ ਹੁੰਦੇ ਹੋ ਤਾਂ ਕਿੰਨਾ ਵੀ ਵੱਡਾ ਸੰਕਟ ਆ ਜਾਵੇ ਤਾਂ ਉਹ ਸਭ ਟਲ ਜਾਂਦੇ ਹਨ, ਜਦੋਂ ਰੱਬ ਦੀ ਕਿਰਪਾ ਨਾਲ ਹੁੰਦੀ ਹੈ। ਇਸ ਲਈ ਭਰੋਸਾ ਬਣਾਈ ਰੱਖੋ, ਜਦੋਂ ਵੀ ਸੰਕਟ ਆਵੇ ਤਾਂ ਯਾਦ ਰੱਖੋ ਕਿ ਭਗਵਾਨ ਨੇ ਤੁਹਾਨੂੰ ਗੋਦੀ ਵਿੱਚ ਉਠਾ ਲਿਆ ਹੈ ਤੇ ਉਹ ਜੋ ਇੱਕ ਜੋੜੀ ਪੈਰਾਂ ਦੇ ਨਿਸ਼ਾਨ ਹਨ, ਉਹ ਪ੍ਰਭੂ ਦੇ ਹੀ ਹਨ। ਧੰਨਵਾਦ।